ਇਦੇ ਵਿੱਚ ਅਸੀਂ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਐਫਆਈਆਰ ਨੰਬਰ 124 ਅੰਡਰ ਸੈਕਸ਼ਨ 18 ਸੀ 6185 ਐਨਡੀਪੀਐਸ ਐਕਟ ਥਾਣਾ ਸੰਗਤ ਜਿਹਦੇ ਵਿੱਚ ਸਾਡੀ ਇੱਕ ਪੁਲਿਸ ਪਾਰਟੀ ਥਾਣਾ ਸੰਗਤ ਦੀ ਪੁਲਿਸ ਪਾਰਟੀ ਜਿਹੜੀ ਡੂਮ ਵਾਲੀ ਦੇ ਨੇੜੇ ਗਸ਼ਤਕਾਰੀ ਸੀ ਤਾਂ ਇੱਕ ਸ਼ੱਕੀ ਟਰਾਲਾ ਘੋੜਾ ਨੰਬਰੀ BB29X8224 ਜੋ ਕਿ ਬਾਈਪਾਸ ਡਬਲ ਡੂ ਮੁਖਸਰ ਸਾਹਿਬ ਦੇ ਨੇੜੇ ਪਾਇਆ ਗਿਆ ਤਾਂ ਇਹਨੂੰ ਚੈੱਕ ਕਰਨ ਜਾਤਾ ਇਹਦੇ ਵਿੱਚੋਂ 1 ਕਿਲੋ ਹਫੀਮ ਗ੍ਰਾਮਦ ਹੋਈ ਹੈ ਜਿਹੜਾ ਅਸੀਂ ਮੌਕੇ ਤੇ ਵਿਅਕਤੀ ਰਾਉਂਡ ਅਪ ਕੀਤਾ ਉਹਦਾ ਨਾਮ ਹੈ ਹਰਦੀਪ ਸਿੰਘ ਉਰ ਫ੍ਰੈਂਕੂ ਸਨ ਆਫ ਦਰਸ਼ਨ ਸਿੰਘ ਇਹ ਬਾਗਾਪੁਰਾਣਾ ਦਾ ਰਹਿਣ ਵਾਲਾ ਹੈ ਜਿਲ੍ਹਾ ਬੋਗਾ ਇਹਦਾ ਅਸੀਂ ਫਰਦਰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਡਿਮਾਂਡ ਲੈ ਰਹੇ ਹਾਂ ਤਾਂ ਜੋ ਕਿ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿਕ